ਝੋਟੀ ਕਰ ਲਓ ਚੈੱਕ ਕਰਾ ਜੀ, ਬਹੁਤ ਸੋਹਣੀ ਸੁਨੱਖੀ, ਕਰੋ ਚੈੱਕ ਤੁਸੀਂ।
ਉਸੇ ਝੋਟੀ ਨੇ ਪਹਿਲਾ ਨੰਬਰ ਚੱਕਿਆ। ਹੁਣ ਸਾਰੇ ਜਣੇ ਇਹਦੇ ਆਰਡਰ ਕਣੀ ਦੇਖੋ, ਜਿਹੜੇ ਇਹਦੇ ਥਣਾਂ ਦੀ ਬਣਤਰ ਆ ਬਿਲਕੁਲ ਥੱਲੇ ਨੂੰ ਆ।
ਬਾਕੀ ਤੁਹਾਨੂੰ ਆਪਾਂ ਦਿਖਾਉਣੇ ਆ,
ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਫਾਰਮ ਪੈ ਰਹੇ ਆ, ਜਿਨ੍ਹਾਂ ਦੇ ਵਿੱਚ ਮੱਝਾਂ ਦੀ ਚਵਾਈ ਮਸ਼ੀਨ ਨਾਲ ਹੋਣੀ ਆ।
ਮਾਰ ਲਓ ਨਿਗਾਹ ਕਰਾਂ, ਕਰ ਲਓ ਚੈੱਕ ਵੀ ਕਿੰਨੀ ਸੋਹਣੀ ਸੁਨੱਖੀ ਆ।
ਜਿਹੜਾ ਇਸ ਝੋਟੀ ਨੂੰ ਥਣ ਲੱਗਿਆ ਉਹ ਮਸ਼ੀਨੀ ਆ।
ਪਹਿਲਾ ਨੰਬਰ ਪ੍ਰਾਪਤ ਕੀਤਾ ਇਸ ਝੋਟੀ। ਹਾਂਜੀ ਦੋਸਤੋ, ਅੱਜ ਆਪਾਂ ਖੜੇ ਆ ਧਨੌਲਾ ਮੇਲਾ ਦੇ ਉੱਪਰ, ਜੋ ਕਿ ਮੱਝਾਂ ਦੇ ਬਿਊਟੀ ਮੁਕਾਬਲੇ ਚੱਲੀ ਜਾਂਦੇ ਆ ਤੇ ਨਤੀਜੇ ਲਗਭਗ ਆ ਚੁੱਕੇ ਨੇ, ਬਸ ਥੋੜੀ ਦੇਰ ਹੀ ਆ।
ਪਿੱਛੇ ਆ ਜਾਓ ਵੀਰੇ, ਪਿੱਛੇ। ਜਸਵੀਰ, ਕਮੇਟੀ ਮੈਂਬਰ ਪਲੀਜ਼ ਪਿੱਛੇ ਹੋ ਜਾਓ, ਕਿਸੇ ਨੇ ਕਿਸੇ ਨਾਲ ਨਹੀਂ ਜੁੜਨਾ, ਬਸ ਪਿੱਛੇ ਹੋ ਜਾਓ।
ਕਰੋ ਚੈੱਕ, ਆਪਾਂ ਤੁਹਾਨੂੰ ਕੱਲੀ ਕੱਲੀ ਮੱਝ ਦੀ ਡਿਟੇਲ ਦੱਸਾਂਗੇ ਤੇ ਫੁੱਲ ਬੰਨ੍ਹਦੇ ਦਿਖਾਵਾਂਗੇ।
ਲੈ ਵੀ ਮਿੱਤਰੋ, ਜਿਹੜਾ ਮੱਝ ਵਾਲਾ, ਮੇਰੀ ਗੱਲ ਸੁਣ ਲਓ, ਜਿਹੜਾ ਮੱਝ ਵਾਲਾ ਅੰਦਰ ਆ, ਨੜਿਨਵੇਂ ਨੰਬਰ ਝੋਟੀ ਫਸਟ ਆ ਗਈ,
ਬਸ ਨਤੀਜੇ ਆ ਚੁੱਕੇ ਆ। ਹਾਂਜੀ ਦੋਸਤੋ, ਚੈੱਕ ਕਰ ਲਓ ਤੁਸੀਂ, ਜੋ ਕਿ ਪਹਿਲੇ ਨੰਬਰ ਤੇ ਆਈ ਆ।
ਗਿਆਰਾਂ ਨੜਿਨਵੇਂ ਵਾਲੇ ਝੋਟੀ ਲੈ ਕੇ ਆਉਣ, ਉਹਦੇ ਨਾਲ ਬੰਦੇ ਨਾ ਆਉਣ, ਸਿਰਫ ਦੋ ਜਣੇ ਆਉਣ।
ਲੈ ਵੀ ਪਹਿਲੇ ਨੰਬਰ ਵਾਲੀ ਝੋਟੀ ਤੁਸੀਂ ਚੈੱਕ ਕਰਾਉਣੇ ਆਪਾਂ ਤੁਹਾਨੂੰ, ਮਾਰ ਲਓ ਨਿਗਾਹ ਕਰਾਂ।
ਫੁੱਟ ਮਾਰਦੇ ਦੂਜੇ ਰਿੰਗ 'ਚ ਜਾ ਕੇ ਲਾ ਲਿਓ।
ਉਹ ਆ ਗਿਆ ਬਾਈ, ਤਾੜੀਆਂ ਮਾਰੀ ਜਾਂਦੇ ਆ।
ਮੇਰੀ ਗੱਲ ਨੂੰ ਨੋਟ ਕਰਿਓ, ਉਹਦੇ ਨਾਲ ਦੋ ਬੰਦੇ ਆਉਣ, ਵਾਧੂ ਬੰਦੇ ਨਾ ਆਉਣ।
ਤੁਸੀਂ ਦੇਖ ਲਓ ਬਈ ਕਿਹੜੀ ਪਹਿਲੇ ਨੰਬਰ ਤੇ ਆਈ ਆ।
ਫੋਟੋਆਂ ਦੂਜੇ ਰਿੰਗ 'ਚ ਲਾ ਲਿਓ ਜਾ ਕੇ। ਮੈਂ ਝੋਟੀ ਦੇ ਕਰੈਕਟਰ ਦੱਸਣਿਆ ਕੱਲੇ ਕੱਲੇ ਵੀ ਇਹ ਕਿਉਂ ਫਸਟ ਆਈ ਆ।
ਬਾਕੀ ਸਾਰੀਆਂ ਆਪਾਂ ਤੁਹਾਨੂੰ ਦਿਖਾਉਣੇ ਆ, ਬਾਕੀ ਤੁਹਾਨੂੰ ਸਾਰਾ ਦਿਖਾਉਣੇ ਆ।
ਇਹਦੇ ਵਿੱਚ ਪਹਿਲਾ ਨੰਬਰ ਚੱਕੂ ਇਹ ਅੱਜ ਉਸੇ ਝੋਟੀ ਨੇ ਪਹਿਲਾ ਨੰਬਰ ਚੱਕਿਆ।
ਲੈ ਵੀ ਦੋਸਤੋ, ਚੈੱਕ ਕਰ ਲਓ ਸੀ, ਆ ਆਈ ਆ ਪਹਿਲੇ ਨੰਬਰ ਦੀ ਝੋਟੀ, ਕਰ ਲਓ ਚੈੱਕ ਕਰਾ ਜੀ, ਬਹੁਤ ਸੋਹਣੀ ਸੁਨੱਖੀ, ਕਰੋ ਚੈੱਕ ਤੁਸੀਂ।
ਹੁਣ ਸਾਰੇ ਜਣੇ ਇਹਦੇ ਆਰਡਰ ਕਣੀ ਦੇਖੋ, ਜਿਹੜੇ ਇਹਦੇ ਥਣਾਂ ਦੀ ਬਣਤਰ ਆ ਬਿਲਕੁਲ ਥੱਲੇ ਨੂੰ ਆ।
ਬਾਕੀ ਤੁਹਾਨੂੰ ਆਪਾਂ ਦਿਖਾਉਣੇ ਆ,
ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਫਾਰਮ ਪੈ ਰਹੇ ਆ, ਜਿਨ੍ਹਾਂ ਦੇ ਵਿੱਚ ਮੱਝਾਂ ਦੀ ਚਵਾਈ ਮਸ਼ੀਨ ਨਾਲ ਹੋਣੀ ਆ।
ਮਾਰ ਲਓ ਨਿਗਾਹ ਕਰਾਂ, ਕਰ ਲਓ ਚੈੱਕ ਵੀ ਕਿੰਨੀ ਸੋਹਣੀ ਸੁਨੱਖੀ ਆ।
ਜਿਹੜਾ ਇਸ ਝੋਟੀ ਨੂੰ ਥਣ ਲੱਗਿਆ ਉਹ ਮਸ਼ੀਨੀ ਆ, ਸਿੱਧਾ ਥਣਾ ਬਿਲਕੁਲ ਸਿੱਧੇ ਥੱਲੇ ਨੂੰ, ਠੀਕ ਆ, ਤੇ ਧਾਰਾਂ ਬਿਲਕੁਲ ਧਰਤੀ ਗਲੀ ਨੂੰ ਸਿੱਧੀਆਂ ਨੇ, ਜਿਹਦਾ ਕਰਕੇ ਇਸ ਝੋਟੀ ਨੂੰ ਪਹਿਲਾ ਨੰਬਰ ਦਿੱਤਾ ਗਿਆ।
ਪਹਿਲਾ ਨੰਬਰ ਪ੍ਰਾਪਤ ਕੀਤਾ ਇਸ ਝੋਟੀ ਨੇ, ਕਰੋ ਚੈੱਕ ਤੁਸੀਂ ਕਰਾਂ। ਲੈ ਵੀ ਦੋਸਤੋ, ਫੁੱਲ ਬੰਨ ਤੇ ਆ, ਜੋ ਕਿ ਉਹ ਫਸਟ ਨੰਬਰ ਤੁਸੀਂ ਚੈੱਕ ਕਰ ਲਓ। ਬਹੁਤ ਬਹੁਤ ਵਧਾਈਆਂ ਬਾਈ ਨੂੰ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗਦੀ ਵੀਡੀਓ, ਤੇ ਵਧਾਈਆਂ ਦਿਓ ਵੀਰ ਨੂੰ, ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਦੀ ਲੱਗਦੀ ਵੀਡੀਓ।
ਬਾਕੀ ਬੋਡੀ ਕਰੈਕਟਰ ਬਹੁਤ ਜ਼ਿਆਦਾ ਵਧੀਆ ਨੇ। ਅਰੇ ਕਿਤੇ ਗੇੜਾ ਦੇ ਦੇ
ਬਾਕੀ ਤੁਹਾਨੂੰ ਅੱਗੇ ਵੀ ਆਪਾਂ ਦਿਖਾਉਣੇ ਆ।
ਗੇੜਾ ਜ਼ਰੂਰ ਦੇ ਦਿਓ ਰਿੰਗ ਦੇ। ਤਾਲੂ ਬੁੱਲ ਦੀ ਝੋਟੀ ਆ, ਜਿਹੜੀ ਮਿਲਕ ਬਿਊਟੀ ਦਾ ਕੰਬੀਨੇਸ਼ਨ ਆ।
ਇਹ ਝੋਟੀ ਸੂਰੀਆ ਤਾਲੂ ਬੁੱਲ ਦੀ ਝੋਟੀ ਆ, ਮਿਲਕ ਬਿਊਟੀ ਦੇ ਕੰਬੀਨੇਸ਼ਨ ਆ ਜਿਹੜੀ, ਕਰੋ ਚੈੱਕ।
ਬਾਕੀ ਮੈਨੂੰ ਬੋਲਣ ਦੀ ਲੋੜ ਨਹੀਂ, ਜੋ ਮੈਂ ਬੋਲਤਾ ਬਹੁਤ ਆ।
ਬਾਕੀ ਅੱਗੇ ਵੀ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ।
ਉਧਰ ਲਾਓ ਲੈ ਕੇ ਆਓ ਜੀ ਬਾਈਆਂ ਨੂੰ ਬਹੁਤ ਬਹੁਤ ਵਧਾਈਆਂ।
ਲੈ ਵੀ ਦੂਜਾ ਨੰਬਰ ਜੋ ਕਿ ਆ ਗਿਆ ਤਿੰਨ ਸੌ ਉਣੰਜਾ ਨੰਬਰ, ਤੇ ਕਰਾਉਣੇ ਆ ਤੁਹਾਨੂੰ ਆਪਾਂ ਚੈੱਕ ਕਿਹੜੀ ਝੋਟੀ ਆ ਉਹ ਦੂਜੇ ਨੰਬਰ ਪ੍ਰਾਪਤ ਕੀਤਾ ਜਿਹੜੀ ਝੋਟੀ ਨੇ। ਲੈ ਬਾਈ ਉਹ ਲਈ ਆਉਂਦਾ, ਪਰਲੇ ਪਾਸੇ ਖੜਾ।
ਬਾਈ ਪਹਿਲੇ ਦੂਜੇ ਦੋ ਪਿੱਛੇ ਹੋ ਜਾਓ, ਦੋ ਜਿਹੜੇ ਮਰਜ਼ੀ ਆ ਜਾਓ।
ਲੈ ਦੇਖ ਲਓ ਦੋਸਤੋ, ਆ ਆਈ ਆ ਦੂਜੇ ਨੰਬਰ ਤੇ, ਕਰੋ ਚੈੱਕ ਤੁਸੀਂ ਕਰਾ, ਦੇਖ ਲਓ ਝੋਟੀ।
ਬਾਈ ਜੀ ਲਿਓ,
ਬਾਕੀ ਤੁਹਾਨੂੰ ਅੱਗੇ ਵੀ ਆਪਾਂ ਦਿਖਾਉਣੇ ਆ।
ਲਓ।
ਲੈ ਕਰ ਲਓ ਚੈੱਕ, ਮਾਰੋ ਨਿਗਾਹ ਕਰਾਂ,
ਹਾਂਜੀ, ਦੂਜੇ ਵਾਲਾ ਪੀਲੇ ਰੰਗ ਦਾ ਉਹ ਪਿਆ, ਪੀਲੇ ਰੰਗ ਦਾ ਲੈ ਕੇ। ਪੈਰ ਆ ਜਿਹੜੇ ਦਬਦੇ ਆ ਕੁਛ ਥੱਲੇ ਨੂੰ ਤੇ ਥੋੜੇ ਜਿਹੇ ਥਣ ਪਿੱਛੇ ਨੂੰ ਟੇਢੇ ਆ, ਥਣ ਜਿਹੜੇ ਪਿੱਛੇ ਨੂੰ ਟੇਢੇ ਆ, ਉਸ ਕਰਕੇ ਇਹਦਾ ਦੂਜਾ ਨੰਬਰ ਆ।
ਲੈ ਕਰ ਲਓ ਚੈੱਕ ਕਰਾਂ। ਦੂਜਾ ਨੰਬਰ ਦੀ ਝਾਲਰ ਪੈ ਚੁੱਕੀ ਆ, ਕਰੋ ਚੈੱਕ ਕਰਾਂ। ਬਾਕੀ ਤੁਹਾਨੂੰ ਇਧਰੋਂ ਵੀ ਆਪਾਂ ਦਿਖਾ ਦਿੰਦੇ ਆ, ਫੇਸਬੁੱਕ ਦੀ ਚੈੱਕ ਕਰ ਲਓ ਤੁਸੀਂ, ਕਰ ਲਓ ਚੈੱਕ।
ਲਓ ਜੀ ਦੋਸਤੋ, ਮੈਨੂੰ ਇਹ ਝੋਟੀ ਵੀ ਐ ਲੱਗਦਾ ਸੀ ਵੀ ਜਾਂ ਇਹਨੇ ਆਉਣਾਗਾ ਜਾਂ ਉਹਨੇ ਆਉਣਾਗਾ।
ਲੈ ਵੀ ਦੋਸਤੋ ਚੈੱਕ ਕਰ ਲਓ, ਆ ਤੀਜੇ ਨੰਬਰ ਤੇ ਝੋਟੀ ਆਈ ਆ। ਆ ਲੈ ਕਰੋ ਚੈੱਕ ਕਿਵੇਂ ਲੱਗਦੀ ਹੈ ਤੁਹਾਨੂੰ।
ਇਹ ਸੋਢੀ ਜਿਹਨੂੰ ਕਹਿੰਦੇ ਆ ਮੋਹਰਾ, ਛੋਟੇ ਕੱਦ ਵਾਲੀ ਮੋਹਰਾ, ਪਰ ਥਣ ਇਹਦੇ ਵੀ ਪਿੱਛੇ ਨੂੰ ਜਾਂਦੇ ਆ, ਇਹਦਾ ਵੀ ਥਣਾਂ ਨੂੰ ਪਿੱਛੇ ਹੋਣ
ਮੋਹਰਾ ਨਸਲ ਦਾ ਜੋ ਕਿ ਮੁਕਾਬਲਾ ਚੱਲਦਾ ਸੀ, ਬਿਊਟੀ ਮੁਕਾਬਲਾ, ਉਹ ਚੋਂ ਤੀਜੇ ਨੰਬਰ ਤੇ ਆਈ ਆ ਇਹ ਝੋਟੀ। ਲੈ ਵੀ ਫੁੱਲ ਬੰਨ ਤੇ ਆ ਤੀਜੇ ਨੰਬਰ ਵਾਲੀ ਝੋਟੀ ਦੇ, ਕਰੋ ਚੈੱਕ। ਅੱਗੇ ਵੀ ਤੁਸੀਂ ਬਣੇ ਰਹੋ ਵੀਡੀਓ ਨਾਲ, ਤੇ ਅੱਗੇ ਵੀ ਤੁਹਾਨੂੰ ਆਪਾਂ ਦਿਖਾਉਣੇ ਆ।
ਥੋੜਾ ਜਿਹਾ ਡਾਕਟਰ ਸਾਹਿਬ ਕਹਿੰਦੇ ਇਹਦਾ ਥੋੜਾ ਜਿਹਾ ਕੱਦ ਵੀ ਘੱਟ ਆ। ਨੰਬਰ ਬਾਰਾਂ ਸੌ ਬਾਰਾਂ ਸੌ ਚੌਥੇ ਨੰਬਰ ਵਾਲੀ ਝੋਟੀ ਲਿਆਓ ਜੀ, ਟੈਗ ਨੰਬਰ ਬਾਰਾਂ ਸੌ।
ਚੌਥੇ ਨੰਬਰ ਤੇ ਜੋ ਕਿ ਝੋਟੀ ਆਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਉਹ ਆ ਗਈ ਚੌਥੇ ਨੰਬਰ ਤੇ।
ਉਹ ਵਧਾਈਆਂ ਸਾਨੂੰ ਬਹੁਤ ਬਹੁਤ।
ਲੈ ਵੀ ਲਵੀ ਆ ਗਿਆ, ਨਵੀਂ ਦੀ ਝੋਟੀ ਆਈ ਆ ਚੌਥੇ ਨੰਬਰ ਤੇ ਨੇ ਮਿਲਕ ਬਿਊਟੀ ਮਿਲਕ ਜੋ ਕਿ ਲੜਿਆ, ਮਿਲਕ ਜਿਹੜਾ ਕਿ ਦੁੱਧ ਚਵਾਈ ਹੋਈ ਸੀ ਉਹ 'ਚ ਵੀ ਕੰਪੀਟੀਸ਼ਨ ਲਿਆ ਸੀ ਤੇ ਇਧਰ ਚੌਥੇ ਨੰਬਰ ਪ੍ਰਾਪਤ ਕੀਤਾ ਇਸਨੇ ਮਿਲਕ ਬਿਊਟੀ ਦੇ ਵਿੱਚੋਂ।
ਇਹ ਝੋਟੀ ਨੇ ਵੀ ਮਿਲਕ ਕੰਪੀਟੀਸ਼ਨ ਵੀ ਲੜਿਆ ਤੇ ਬਰੀਡ ਵੀ ਲੜੀ ਆ। ਫੁੱਲ ਲਿਆ ਬਈ, ਫੁੱਲ ਲਾਉਂਦਾ ਤੇ ਸਰਟੀਫਿਕੇਟ ਦੇ ਦਿਓ ਇਹਨੂੰ।
ਇਹ ਆ ਨਵੀਂ। ਲੈ ਵੀ ਦੋਸਤੋ, ਆਹ ਝੋਟੀ ਆਈ ਹੈ ਜੋ ਕਿ ਪੰਜਵੇਂ ਨੰਬਰ ਤੇ ਆਈ ਆ, ਇਹ ਵੀ ਤੁਸੀਂ ਦੇਖ ਲਓ।
ਉਸ ਤੋਂ ਬਾਅਦ ਗਿਆਰਾਂ ਪੰਤਾਲੀ, ਗਿਆਰਾਂ ਪੰਤਾਲੀ ਨੰਬਰ।
ਬਾਕੀ ਛੇਵੇਂ ਨੰਬਰ ਵਾਲੀ ਨੂੰ ਆਵਾਜ਼ ਵੱਜ ਗਈ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ।
ਮੈਨੂੰ ਨਾਰਾਜ਼ਗੀ ਦੀ ਹੁੰਦੀ ਸੀ, ਇਹ ਬੰਦੇ ਬੰਦੇ ਕਹਿੰਦੇ ਵੀ ਮੇਰੀ ਝੋਟੀ ਦੋ ਦੰਦ ਚ ਲੜੀ ਆ, ਮੇਰੀ ਝੋਟੀ ਦੋ ਦੰਦ ਚ ਲੜੀ ਆ, ਤੇ ਮੈਂ ਤੇਰੀ ਗੱਲ ਕਿਉਂ ਨਹੀਂ ਦੀ ਸੁਣਦਾ?
ਆਹ ਹੈਗੀ ਆ ਛੇਵੇਂ ਨੰਬਰ ਵਾਲੀ ਝੋਟੀ, ਦੇਖ ਲਓ ਤੁਸੀਂ ਛੇਵੇਂ ਨੰਬਰ ਵਾਲੀ ਝੋਟੀ।
ਅਗਲੇ ਨੂੰ ਲੱਗਦਾ ਫਰਮਾਇਸ਼ ਲਾਤੀ।
ਬਾਕੀ ਅੱਗੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਦਸ ਨੰਬਰ ਤੱਕ ਜੋ ਕਿ ਆਵਾਜ਼ਾਂ ਵੱਜਣਗੀਆਂ।
ਖੁਸ਼ ਹੈ ਬਈ?
ਆਹ ਝੋਟੀ ਜਿਹੜੀ ਦੇਖਦੇ ਹੋ ਤੁਸੀਂ ਦੋਸਤੋ, ਬਿਊਟੀ ਦੇ ਵਿੱਚ ਵੀ ਨੰਬਰ ਲਿਆ ਤੇ ਦੁੱਧ ਚਵਾਈ ਦੇ ਵਿੱਚ ਵੀ ਇਹ ਪਹਿਲੇ ਨੰਬਰ ਤੇ ਆਈ ਹੈ ਝੋਟੀ।
ਕੋਈ ਨਾ ਕੋਈ ਤਾਂ ਫੁੱਲ ਤਾਂ ਲੈ ਕੇ ਜਾਵਾਂਗੇ। ਜੇ ਮੇਲੇ 'ਚ ਆਇਆ ਕਹਿੰਦਾ ਜਾਂ ਜਿੱਤ ਕੇ ਜਾਵਾਂਗੇ ਜਾਂ ਸਿੱਖ ਕੇ ਜਾਵਾਂਗੇ।
ਕਰੋ ਚੈੱਕ ਤੁਸੀਂ, ਦੇਖ ਲਓ ਤੁਸੀਂ, ਬਹੁਤ ਸੋਹਣੀ ਸੁਨੱਖੀ, ਆਰਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਜੋ ਕਿ ਦੁੱਧ ਚਵਾਈ 'ਚ ਪਹਿਲਾ ਨੰਬਰ ਪ੍ਰਾਪਤ ਕੀਤਾ ਇਹਨੇ ਤੇ ਬਿਊਟੀ ਦੇ ਵਿੱਚ ਵੀ ਨੰਬਰ ਦੋ ਦੰਦ ਦੇ ਵਿੱਚ ਕੀਤਾ ਇਸਨੇ ਪਹਿਲਾ ਨੰਬਰ ਪ੍ਰਾਪਤ ਦੁੱਧ ਦੇ ਵਿੱਚ। ਲੈ ਵੀ ਦੋਸਤੋ, ਅਗਲਿਆਂ ਨੇ ਆਵਾਜ਼ਾਂ ਵੱਜੀ ਜਾਂਦੀਆਂ।
ਚਲੋ ਬੰਦ ਬੰਦ ਜ਼ੀਰੋ ਅੱਠ ਵਾਲੇ ਇੱਥੇ ਲਿਆਓਗੇ।
ਇੱਕ ਉਹ ਵੀਰ ਆ ਗਿਆ, ਲੈ ਅਗਲਾ, ਇਹਦੀ ਝੋਟੀ ਆਈ, ਤੁਸੀਂ ਚੈੱਕ ਕਰ ਲਓ, ਇਹਦਾ ਆਰਡਰ ਆਰਡਰ ਚੈੱਕ ਕਰ ਲਓ, ਕਰੋ ਚੈੱਕ ਕਰਾਂ।
ਕਿੰਨਾ ਨਜ਼ਾਰਾ ਆਇਆ, ਨਹੀਂ ਰੰਗ ਦੇ ਵਿੱਚ ਹੀ ਗਾਹ ਪੈ ਜਾਂਦਾ। ਝੋਟੇ ਵਾਲੇ ਬਾਈ ਨੂੰ ਵੀ ਤਾਂ ਹੀ ਰੋਕਿਆ, ਚਾਹੋ ਉਹਨੂੰ ਗੁੱਸਾ ਲੱਗੇ ਮੇਰੀ ਗੱਲ ਦਾ।
ਇਹਨੇ ਵੀ ਨੰਬਰ ਲੈ ਲਿਆ ਤੇ ਬਾਕੀ ਤੁਹਾਨੂੰ ਆਪਾਂ ਅੱਗੇ ਵੀ ਦਿਖਾਉਣੇ, ਜਿਹੜੇ ਇੱਕ ਦੋ ਰਹਿ ਗਈਆਂ ਉਹ ਵੀ ਮਾਰਦੇ ਆਵਾਜ਼ਾਂ ਤੇ ਉਹਦਾ ਵੀ ਪਤਾ ਲੱਗਦਾ ਵੀ ਕਿਹੜੇ ਵੀਰ ਆਏ ਆ।
ਬਾਈ ਜੀ ਪ੍ਰਾਈਜ਼ ਪੂਰੇ ਹੋ ਗਏ ਆ ਜੀ, ਬਾਕੀ ਝੋਟੀਆਂ ਭਰਾ ਲਿਜਾ ਸਕਦੇ ਆ।
ਲੈ ਵੀ ਇੱਕ ਸੌ ਅਠੱਤੀ ਨੰਬਰ ਟੋਕਨ ਵਾਲਾ ਵੀਰ ਵੀ ਆ ਗਿਆ, ਉਹ ਆਉਂਦਾ ਪਿੱਛੇ, ਉਹ ਵੀ ਤੁਸੀਂ ਕਰਾਉਣੇ ਆ ਚੈੱਕ ਤੁਹਾਨੂੰ ਆਪਾਂ ਝੋਟੀ।
ਦਸ ਪ੍ਰਾਈਜ਼ ਪੂਰੇ ਹੋ ਗਏ ਜੀ, ਦਸ ਹੀ ਦੇਣੇ ਸੀਗੇ।
ਲੈ ਉਹ ਝੋਟੀ ਆ ਗਈ ਇੱਕ ਸੌ ਅਠੱਤੀ ਨੰਬਰ ਟੋਕਨ।
ਇੱਕ ਸੌ ਅਠੱਤੀ। ਦੇਖੋ ਛੋਟੀ ਝੋਟੀ ਨੇ ਕੀ ਆ, ਜ਼ਿਆਦੇ ਖੜ ਲਾਉਣ ਕਰਕੇ ਥਣ ਜ਼ਿਆਦੇ ਮੋੜਦੇ, ਕੱਢਣ ਵਾਸਤੇ ਇੱਕ ਪੁਆਇੰਟ ਵਾਧੂ ਹੁੰਦਾ।
ਦਸ ਜੋ ਕਿ ਦਸ ਇਨਾਮ ਦਿੱਤੇ ਆ ਤੇ ਉਹ ਪੂਰੇ ਹੋਏ ਆ ਤੇ ਬਹੁਤ ਬਹੁਤ ਵਧਾਈਆਂ ਵੀਰਾਂ ਨੂੰ ਜਿਹੜੀਆਂ ਵੀ
ਆਹ ਝੋਟੀ ਦਾ ਇਹਨਾਂ ਨੇ ਕਟਿੰਗ ਕਰਕੇ ਰੰਗ ਲਾਲ ਕੱਢ ਲਿਆ, ਇਸ ਕਰਕੇ ਆ, ਠੀਕ ਹੈ ਨਾ।
ਜਿਹੜੀਆਂ ਵੀ ਨੰਬਰਾਂ ਤੇ ਆਈਆਂ। ਤੇ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਵੀਡੀਓ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ ਦੇ ਵਿੱਚ ਦੱਸਿਓ ਕਿਵੇਂ ਦੀ ਲੱਗੀ।
ਦੂਜੀ ਅਗਲੀ ਝੋਟੀ ਆਰਡਰ ਘੱਟ ਦਿਖਾ ਰਹੀ ਆ, ਉਸ ਕਰਕੇ ਆ।
ਬਾਕੀ ਤੁਸੀਂ ਇਕੱਠ ਦੇਖ ਲਓ, ਬਾਕੀ ਸਟੇਜ ਨਹੀਂ ਦੇਖ ਲਓ, ਬਾਕੀ ਇੱਧਰ ਦੇਖ ਲਓ ਤੁਸੀਂ ਇਕੱਠ ਲੋਕਾਂ ਦਾ।
ਇਹ ਸਾਰੀਆਂ ਗੱਲਾਂ ਨੋਟ ਕਰਕੇ ਜਾਇਆ ਕਰੋ, ਅਗਲੀ ਵਾਰ ਤਿਆਰੀ ਦੇ ਨਾਲ ਆਇਓ, ਜ਼ਰੂਰ ਜਿੱਤੋਗੇ।
ਧਨੌਲਾ ਮੇਲਾ ਦੇ ਉੱਪਰ ਖੜੇ ਆ ਆਪਾਂ।
ਆਹ ਗੁਰਤੀ ਪਿੰਡ ਦੀ ਝੋਟੀ ਹੈਗੀ ਆ ਇੱਕ ਸੌ ਅਠੱਤੀ ਨੰਬਰ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ।